ਯਾ ਐਗਜ਼ੈਕਟਲੀ, ਕਿਸੇ ਤੇ ਡਿਪੈਂਡ ਨਹੀਂ ਹੋ ਕੇ ਨਹੀਂ ਜਾਣਾ ਚਾਹੀਦਾ, ਆਪਦੇ ਬਲਬੂਤੇ ਤੇ ਜੇ ਕੁਝ ਹੈਗਾ ਤਾਂ ਹੀ ਜਾਣਾ ਚਾਹੀਦਾ, ਤਾਂ ਨਹੀਂ ਤਾਂ ਨਹੀਂ ਜਾਣਾ ਚਾਹੀਦਾ।
ਸਾਡੀ ਸੁਸਾਇਟੀ 'ਚ ਇੱਦਾਂ ਦੇ ਕਾਫੀ ਫਰਾਡ ਹੁੰਦੇ ਆ ਤੇ ਲੋਕਾਂ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ, ਇੱਦਾਂ ਦੇ ਫਰਾਡਾਂ ਤੋਂ ਬਚਣਾ ਚਾਹੀਦਾ ਹੈ। ਅ, ਲੋਕੀ ਤਾਂ ਕੁੜੀਆਂ ਨੂੰ ਇੱਦਾਂ ਕਹਿ ਰਹੇ ਆ ਕਿ ਕੁੜੀਆਂ ਮਾੜੀਆਂ ਨੇ ਜਾਂ ਕੁੜੀਆਂ ਕੁੜੀ ਦੇ ਬੇਸ ਤੇ ਆ ਸਟੋਰੀ, ਬਟ ਯੈਸ, ਸਿਚੁਏਸ਼ਨ ਦੇ ਹਿਸਾਬ ਨਾਲ ਮੂਵੀ ਬਣਾਈ ਗਈ ਆ। ਜਿੱਦਾਂ ਹੁੰਦਾ ਹੈ, ਲੋਕਾਂ ਨਾਲ ਫਰਾਡ ਹੁੰਦਾ ਹੈ, ਕਈ ਕੁੜੀਆਂ ਕਰਦੀਆਂ ਨੇ, ਕਈ ਮੁੰਡੇ ਕਰਦੇ ਆ, ਜ਼ਰੂਰੀ ਨਹੀਂ ਆ ਕਿ ਕੁੜੀਆਂ ਹੀ ਗਲਤ ਨੇ।
ਅੱਗੇ ਬੜਾ ਸੋਹਣਾ ਕਨਸੈਪਟ ਬਣਾਇਆ, ਨਿਰੀ ਕੁੜੀ ਵੀ ਮਾੜੀ ਨਹੀਂ ਤੇ ਨਿਰਾ ਮੁੰਡਾ ਵੀ ਮਾੜਾ ਨਹੀਂ।
ਫਿਲਮ ਦੱਸਣੀ ਨਹੀਂ, ਅਸੀਂ ਇਹ ਕਹਿਣਾ ਵੀ ਫਿਲਮ ਜੋ ਦਿਖਾਇਆ ਗਿਆ ਉਹ ਸੱਚਾਈ ਹੈ।
ਹਾਂ, ਸੱਚਾਈ ਜੀ, ਬਹੁਤ ਘੈਂਟ ਆ।
ਜੇ ਅਸੀਂ ਚਲੋ ਜੋ ਸਮਾਜ 'ਚ ਹੁੰਦਾ ਦੇਖ ਰਹੇ ਹਾਂ ਤੇ ਫਿਲਮ ਉਸੇ ਦੀ base ਹੈਗੀ।
Actually it's a true based event. ਲੋਕਾਂ ਨੂੰ, ਯੂਥ ਨੂੰ ਸਿੱਖਣਾ ਚਾਹੀਦਾ ਹੈ ਕਿ ਕਿਵੇਂ, ਮੈਂ ਆਪ ਇੱਕ ਵੀਹ ਸਾਲਾਂ ਦਾ, ਬਟ ਜਿਸ ਹਿਸਾਬ ਨਾਲ ਮੂਵੀ ਹੈਗੀ ਹੈ, ਬਹੁਤ ਇੰਸਪਾਇਰਿੰਗ ਮੂਵੀ ਹੈ ਤੇ ਲੋਕਾਂ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ।
ਚਲੋ ਅਸੀਂ ਮੂਵੀ ਰਿਵਾਈਵ ਤਾਂ ਨਹੀਂ ਕਰਾਂਗੇ, ਪਰ ਇਹ ਹੈਗਾ ਵੀ ਸਾਨੂੰ ਕਿਸੇ ਡਿਪੈਂਡ ਨਹੀਂ ਹੋਣਾ ਚਾਹੀਦਾ ਜ਼ਿੰਦਗੀ 'ਚ।
ਯਾ ਐਗਜ਼ੈਕਟਲੀ, ਕਿਸੇ ਤੇ ਡਿਪੈਂਡ ਨਹੀਂ ਹੋ ਕੇ ਨਹੀਂ ਜਾਣਾ ਚਾਹੀਦਾ, ਆਪਦੇ ਬਲਬੂਤੇ ਤੇ ਜੇ ਕੁਝ ਹੈਗਾ ਤਾਂ ਹੀ ਜਾਣਾ ਚਾਹੀਦਾ, ਤਾਂ ਨਹੀਂ ਤਾਂ ਨਹੀਂ ਜਾਣਾ ਚਾਹੀਦਾ।
ਤੇ ਕੁੜੀਆਂ ਮੁੰਡਿਆਂ ਨੂੰ ਤੁਸੀਂ ਕੀ ਸਮਝਦੇ ਹੋ? ਅੱਜ ਦੇ ਸਮਾਜ 'ਚ ਇੱਕ ਬਰਾਬਰ ਦਰਜਾ ਹੈਗਾ, ਪਰ ਕਈ ਵਾਰੀ ਕੁੜੀਆਂ ਗਲਤ ਹੁੰਦੀਆਂ ਨੇ, ਉਹ ਚੀਜ਼ਾਂ ਮੁੰਡਿਆਂ ਨੂੰ ਝੇਲਣੀਆਂ ਪੈਂਦੀਆਂ ਨੇ।
ਵੀਰੇ, ਮੈਂ ਤਾਂ ਆਪ ਛੋਟਾ, ਮੈਂ ਤਾਂ ਕਿਆ ਕਹੂੰਗਾ, ਠੀਕ ਹੈ, ਸਾਰਿਆਂ ਨੂੰ ਦੇਖਣੀ।
ਮੂਵੀ ਦੇਖੀ ਇੱਕ ਬਹੁਤ ਹੀ ਇੱਕ ਅਸੀਂ ਸਕ੍ਰਿਪਟ ਅਸੀਂ ਕਹੀਏ ਸਟੋਰੀ ਬੇਸਡ ਮੂਵੀ ਹੈ।
ਹਾਂਜੀ, ਅ, ਬਹੁਤ ਵਧੀਆ ਮੂਵੀ ਸੀ, ਸਾਰਿਆਂ ਨੇ ਆਪਣਾ ਰੋਲ ਬਹੁਤ ਵਧੀਆ ਪਲੇ ਕੀਤਾ। ਨਾਲੇ ਇਹ ਟਰੂ ਬੇਸ ਸਟੋਰੀ ਵੀ ਕਹਿ ਸਕਦੇ ਹਾਂ, ਜਿੱਦਾਂ ਸਿਚੁਏਸ਼ਨ ਦੇ ਹਿਸਾਬ ਨਾਲ ਸਾਡੀ ਸੁਸਾਇਟੀ 'ਚ ਇੱਦਾਂ ਦੇ ਕਾਫੀ ਫਰਾਡ ਹੁੰਦੇ ਆ ਤੇ ਲੋਕਾਂ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ, ਇੱਦਾਂ ਦੇ ਫਰਾਡਾਂ ਤੋਂ ਬਚਣਾ ਚਾਹੀਦਾ ਹੈ ਤੇ ਬਸ ਮੂਵੀ ਬਹੁਤ ਵਧੀਆ ਸੀ।
ਮਤਲਬ ਅਸੀਂ ਨਾਰੀ ਸ਼ਕਤੀ ਜਿਵੇਂ ਕਹਿੰਦੇ ਨੇ ਜਿੰਦਾਬਾਦ ਜ਼ਰੂਰ ਲੱਗਦਾ, ਪਰ ਕਈ ਜਗ੍ਹਾ ਤੇ ਕੁੜੀਆਂ ਵੀ ਗਲਤ ਹੁੰਦੀਆਂ ਨੇ, ਇਹ ਵੀ ਚੀਜ਼ ਥੋੜਾ ਜਿਹਾ, ਚਲੋ ਅਸੀਂ ਰਿਵਾਈਵ ਨਹੀਂ ਕਰਾਂਗੇ ਫਿਲਮ ਨੂੰ, ਪਰ ਚੀਜ਼ ਕਿਤੇ ਨਾ ਕਿਤੇ ਚੀਜ਼ਾਂ ਦਿਖਾਈਆਂ ਗਈਆਂ ਨੇ।
ਦੇਖੋ, ਆ ਸਿਚੁਏਸ਼ਨ ਦੇ ਹਿਸਾਬ ਨਾਲ ਬਣੀ ਆ, ਲਾਈਕ ਲੋਕੀ ਤਾਂ ਕੁੜੀਆਂ ਨੂੰ ਇੱਦਾਂ ਕਹਿ ਰਹੇ ਆ ਕਿ ਕੁੜੀਆਂ ਮਾੜੀਆਂ ਨੇ ਜਾਂ ਕੁੜੀਆਂ ਕੁੜੀ ਦੇ ਬੇਸ ਤੇ ਆ ਸਟੋਰੀ, ਬਟ ਯੈਸ, ਸਿਚੁਏਸ਼ਨ ਦੇ ਹਿਸਾਬ ਨਾਲ ਮੂਵੀ ਬਣਾਈ ਗਈ ਆ। ਜਿੱਦਾਂ ਹੁੰਦਾ ਹੈ, ਲੋਕਾਂ ਨਾਲ ਫਰਾਡ ਹੁੰਦਾ ਹੈ, ਕਈ ਕੁੜੀਆਂ ਕਰਦੀਆਂ ਨੇ, ਕਈ ਮੁੰਡੇ ਕਰਦੇ ਆ, ਜ਼ਰੂਰੀ ਨਹੀਂ ਆ ਕਿ ਕੁੜੀਆਂ ਹੀ ਗਲਤ ਨੇ। ਹਾਂਜੀ।
ਨਹੀਂ, ਅਸੀਂ ਸਾਰਿਆਂ ਦਾ ਕਹਿ ਰਹੇ ਹਾਂ ਵੀ ਵੀ ਆਪਾਂ ਕਹਿ ਦਈਏ ਪੰਜੇ ਉਂਗਲਾਂ ਇੱਕੋ ਬਰਾਬਰ ਨਹੀਂ ਹੈਗੀਆਂ, ਵੀ ਸਾਰੇ ਨਾ ਕੁੜੀਆਂ ਸਹੀ ਨਾ ਆਪਾਂ ਮੁੰਡਿਆਂ ਦਾ ਗੱਲ ਕਹਿ ਕਰ ਰਿਹਾ ਮੈਂ ਤਾਂ।
ਅ, ਹਾਂਜੀ, ਸੌਰੀ, ਕੀ ਕਹਿ ਰਹੇ ਹੋ?
ਮੈਂ ਇਹ ਗੱਲ ਕਰ ਰਿਹਾ ਵੀ ਅਸੀਂ ਜਿਵੇਂ ਕਹਿੰਦੇ ਪੰਜ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀ, ਸਾਰੇ ਇੱਕੋ ਵਰਗੇ ਨਹੀਂ ਹੁੰਦੇ ਅਸੀਂ ਗੱਲ।
ਹਾਂਜੀ, ਸਾਰੇ ਇੱਕੋ ਵਰਗੇ ਨਹੀਂ ਹੁੰਦੇ, ਉਹ ਗੱਲ ਤਾਂ ਹੈਗੀ ਆ।
ਤੇ ਫਿਲਮ ਬਾਰੇ ਕੀ ਕਹੋਗੇ ਹੁਣ, ਜਿਵੇਂ ਕਹਿੰਦੇ ਕਿ ਪਰਿਵਾਰਿਕ ਫਿਲਮ ਹੈਗੀ ਹੈ ਜਾਂ ਮੈਸੇਜਫੁਲ ਹੈਗੀ ਹੈ?
ਨਹੀਂ, ਅ, ਪਰਿਵਾਰਿਕ ਫਿਲਮ ਹੈਗੀ ਆ, ਸਾਰਿਆਂ ਨੂੰ ਜ਼ਰੂਰ ਦੇਖਣੀ ਚਾਹੀਦੀ ਆ, ਫੈਮਿਲੀ ਨੂੰ, ਬੱਚਿਆਂ ਨੂੰ, ਜਿਹੜੇ ਆਇਲਸ ਕਰ ਰਹੇ ਆ, ਬਾਹਰ ਜਾ ਰਹੇ ਆ ਲੋਕੀ, ਜਿੱਦਾਂ ਕਰਦੇ ਵੀ ਆ ਲਾਈਕ ਵੀਜ਼ਾ ਲਈ, ਜਿੱਦਾਂ ਕੁੜੀ ਦਾ ਵਿਆਹ ਕਰਾਤਾ, ਬਾਹਰ ਭੇਜਤੀ, ਫਿਰ ਮੁੰਡਾ ਵੀ ਜਾਊਗਾ। ਸਾਰਿਆਂ ਨੂੰ ਜ਼ਰੂਰ ਦੇਖਣੀ ਚਾਹੀਦੀ ਆ ਕਿਉਂਕਿ ਹਾਂ, ਸਾਰੇ ਇੱਕੋ ਵਰਗੇ ਨਹੀਂ ਹੁੰਦੇ, ਬਟ ਹਾਂਜੀ, ਸਾਰਿਆਂ ਨੇ ਬਹੁਤ। Thank you, thank you.
ਅੱਛਾ, ਮੈਂ ਹੀ ਕਰਾਂ।
ਚੱਲ ਕੋਈ ਨਹੀਂ। ਕਿੱਦਾਂ ਲੱਗੀ ਫਿਲਮ ਦੇਖੀ ਅੱਜ?
ਬੜੀ ਘੈਂਟ ਲੱਗੀ ਜੀ ਮੂਵੀ। ਆਪਣਾ ਬੜਾ ਬੰਦਾ ਰਿਲੇਟ ਕਰ ਸਕਦਾ, ਕਿਉਂਕਿ ਕਈ ਕੁੜੀਆਂ ਐਵੇਂ ਹੀ ਕਰਦੀਆਂ, ਤੇ ਅੱਗੇ ਬੜਾ ਸੋਹਣਾ ਕਨਸੈਪਟ ਬਣਾਇਆ, ਨਿਰੀ ਕੁੜੀ ਵੀ ਮਾੜੀ ਨਹੀਂ ਤੇ ਨਿਰਾ ਮੁੰਡਾ ਵੀ ਮਾੜਾ ਨਹੀਂ।
ਅਸੀਂ ਫਿਲਮ ਦੱਸਣੀ ਨਹੀਂ, ਅਸੀਂ ਇਹ ਕਹਿਣਾ ਵੀ ਫਿਲਮ ਜੋ ਦਿਖਾਇਆ ਗਿਆ ਉਹ ਸੱਚਾਈ ਹੈ?
ਹਾਂ, ਸੱਚਾਈ ਜੀ, ਬਹੁਤ ਘੈਂਟ ਆ, ਬੜਾ ਵਧੀਆ।
ਜਿਹੜਾ ਦੇਖਣ ਆਏਗਾ, ਜਿਹਦੇ ਨਾਲ ਇਹ ਚੀਜ਼ ਹੋਈ ਹੋਏਗੀ, ਉਹ ਸ਼ਾਇਦ ਜ਼ਰੂਰ ਰੋਏਗਾ ਇੱਥੇ ਬੈਠ।
ਹਾਂ, ਰੋਏਗਾ ਜੀ, ਰੋਏਗਾ, ਬੜਾ ਰੋਣਾ ਆਏਗਾ ਉਹਨੂੰ। ਤੇ ਹੋਰ ਵੀ ਅੱਗੇ ਕੁੜੀਆਂ ਨੂੰ ਵੀ ਸਾਲਾ ਆਪਣਾ ਉਹ ਮਿਲੇਗੀ ਸਿੱਖਿਆ ਤੇ ਮੁੰਡੇ ਨੂੰ ਵੀ ਕਿ ਕਿਵੇਂ ਬਿਹੇਵ ਕਰਨਾ ਆਉਣ ਵਾਲੀ ਜਿਵੇਂ ਸੁਸਾਇਟੀ 'ਚ।
ਤੁਹਾਡੇ ਡੋਲੇ ਤੇ ਕੀ ਲਿਖਿਆ ਹੋਇਆ ਸਾਰਾ?
ਇਹ ਜੀ ਲਿਖਤੀ ਆਪਣਾ ਗੁਰਬਾਣੀ ਦੀ ਲਿਖਤੀ ਏ ਆਪਣਾ, ਜਿਵੇਂ ਹਮ ਨਹੀਂ ਚੰਗੇ ਤੇ ਮਾੜਾ ਨਹੀਂ ਕੋਈ।
ਅੱਛਾ, ਮਤਲਬ ਸਾਰੀ ਗੁਰਬਾਣੀ ਲਿਖਿਆ।
ਹਾਂਜੀ, ਨਹੀਂ, ਆਪੂ ਵਿੱਚ ਵਿੱਚ ਕਿਉਂ ਟੇਕ।
ਅੱਛਾ, ਅਸੀਂ ਦਿਖਾਵਾਂਗੇ ਇੱਕ ਵਾਰ, ਜੇ ਤੁਸੀਂ ਉਹ ਚੀਜ਼ਾਂ ਨੂੰ ਥੋੜਾ ਉੱਪਰ ਕਰੋ। ਇਹ ਮਤਲਬ ਇੰਨਾ ਜ਼ਿਆਦਾ ਮਤਲਬ ਜਜ਼ਬਾ ਸੀ ਜਾਂ ਮਤਲਬ ਸ਼ੌਂਕ ਹੈਗਾ ਸੀ? ਸ਼ੌਂਕ
ਬਸ ਚੱਜ ਦੀਆਂ ਚੀਜ਼ਾਂ ਲਿਖਵਾਈਆਂ ਸਰੀਰ ਤੇ ਕਿ ਤਾਂ ਕਿ ਮੈਂ ਉਹਨਾਂ ਨੂੰ ਇਨ ਰੀਅਲ ਲਾਈਫ ਵਿੱਚ ਵੀ ਰੱਖਾਂ।
ਇਹ ਇੱਥੋਂ ਤੱਕ ਹੀ ਹੈਗਾ?
ਹਾਂਜੀ, ਹੋਰ ਮੈਂ ਹੋਰ ਵੀ ਕਰਾਵਾਂਗਾ, ਹੋਰ ਵੀ ਹੌਲੀ ਹੌਲੀ।
ਅੱਛਾ, ਸਾਰੀ ਇੱਥੋਂ ਮਤਲਬ ਸ਼ੋਲਡਰ ਤੱਕ ਹੈਗਾ। ਇਹ ਇਹ ਗੁਰਬਾਣੀ ਦੇ ਸ਼ਬਦ ਹੈਗੇ ਨੇ?
ਹਾਂਜੀ, ਸ਼ੋਲਡਰ ਤੱਕ ਹੈ। ਹਾਂਜੀ, ਗੁਰਬਾਣੀ ਦੇ ਸ਼ਬਦ ਨੇ।
ਮਤਲਬ ਜੋ ਚੀਜ਼ਾਂ ਤੁਸੀਂ ਮਤਲਬ ਗੁਰਬਾਣੀ ਪੜ੍ਹਦੇ ਹੋ?
ਹਾਂਜੀ, ਪੜ੍ਹਨਾ ਜੀ ਆਪਣਾ, ਤੇ ਇੱਕ ਦੋ ਜਿਹੜੇ ਸ਼ਬਦ ਹੈ ਨੇ ਆਪਣੇ, ਉਹ ਲਾਗੂ ਕਰਨ ਨੂੰ ਫਿਰਨਾ ਪਿਆ ਜ਼ਿੰਦਗੀ 'ਚ ਵੀ।
ਅੱਛਾ,
ਸਾਰੇ ਇੱਕ ਚੀਜ਼ ਨਹੀਂ ਲਾਗੂ ਹੁੰਦੀ, ਕੋਈ ਬੰਦਾ ਪਰਫੈਕਟ ਕੋਈ ਨਹੀਂ, ਸੌ ਖਾਮੀਆਂ ਨੇ। ਤੇ ਬੰਦਾ ਜਦੋਂ ਇੱਥੇ ਸਾਹਮਣੇ ਹੀ ਰੱਖਿਆ, ਜਦੋਂ ਵੀ ਪਤਾ ਲੱਗੇ ਕੋਈ ਗਲਤ ਕਰਨ ਦੇ, ਇੱਥੋਂ ਪੜ੍ਹੋ ਤੇ ਆਪਣੀ ਸਿੱਖਿਆ ਲਾ।
ਮਤਲਬ ਜਦੋਂ ਤੁਸੀਂ ਜਦੋਂ ਸੋਚਦੇ ਹੋ, ਜਦੋਂ ਤੁਹਾਡੇ ਦਿਮਾਗ 'ਚ ਕੋਈ ਚੀਜ਼ ਆਉਂਦੀ ਤੇ ਫਿਰ ਤੁਹਾਡੇ ਇਹ ਚੀਜ਼ਾਂ ਗੁਰਬਾਣੀ ਦੇ ਸ਼ਬਦ ਤੁਹਾਡੇ।
ਉਹੀ ਗੱਲ ਜੇ ਆ, ਦਾਦੇ ਦਾ ਨਾਮ ਵੀ ਲਿਖਵਾਇਆ ਤੇ ਉਹਨਾਂ ਨੂੰ ਵੀ ਯਾਦ ਰੱਖਣਾ ਸਾਰੀ ਜ਼ਿੰਦਗੀ ਆਪਣਾ।
ਅੱਛਾ, ਦਾਦੇ ਦਾ ਨਾਂ ਕੁਲਜੀਤ ਸਿੰਘ ਚੀਮਾ।
ਚੀਮਾ।
ਅੱਛਾ, ਦਾਦੇ ਦਾ ਹੈਗਾ, ਮਤਲਬ ਦਾਦੇ ਹੁਣ ਦੁਨੀਆ ਤੇ?
ਹਾਂਜੀ ਹਾਂਜੀ ਹਾਂਜੀ। ਨਹੀਂ ਰਹੇ ਜੀ ਆਪਣਾ, ਚਲੋ।
ਅੱਛਾ, ਮਤਲਬ ਉਹਨਾਂ ਉਹਨਾਂ ਦਾ ਪਿਆਰ ਸੀ ਹੈ।
ਹਾਂਜੀ, ਬਹੁਤ ਪਿਆਰ ਸੀ।
Six Each ਤੁਸੀਂ ਦੇਖੀ, ਮਤਲਬ ਉਹਦਾ ਕੀ ਲੱਗਿਆ? ਚਲੋ ਅਸੀਂ ਫਿਲਮ ਨਹੀਂ ਦੱਸਣਾ ਚਾਹਾਂਗੇ ਮਤਲਬ ਜਿਵੇਂ ਫਿਲਮ 'ਚ ਕੀ ਹੈਗਾ, ਪਰ ਉਹ ਫਿਲਮ ਨੂੰ ਦੇਖਣ ਤੋਂ ਬਾਅਦ ਤੁਸੀਂ ਕੀ ਸੋਚੋਗੇ, ਜਿਹੜੇ ਦੇਖਣ ਆਉਣਗੇ ਉਹ ਕੀ ਸੋ ਇਸ ਚੀਜ਼ ਨੂੰ ਮੈਸੇਜ ਲੈ ਕੇ ਜਾਣਗੇ?
ਇਹ ਯੂਥ ਵਾਸਤੇ ਬਹੁਤ ਵਧੀਆ ਮੈਸੇਜ ਹੈ, ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਕਿ ਜੋ ਸੁਸਾਇਟੀ 'ਚ ਚੱਲ ਰਿਹਾ ਹੈ ਇਹ ਇਹਦੇ 'ਚ ਮੈਨੂੰ ਬਦਲਣਾ ਪਊਗਾ, ਇਹਦੇ ਬਦਲਾਵ ਲਿਆਉਣਾ ਪਊਗਾ। ਔਰ ਕੋਈ ਵੀ ਜਿਹੜਾ ਦੂਜਿਆਂ ਨੂੰ ਧੋਖਾ ਦਿੰਦਾ ਹੈ ਤਾਂ ਉਹ ਸਜ਼ਾ ਦਾ ਹੱਕਦਾਰ ਹੈ। ਇਹ ਫਿਲਮ ਦਾ ਮੈਸੇਜ ਇਹੀ ਹੈ ਔਰ ਇਹ ਸੁਸਾਇਟੀ 'ਚ ਜਾ ਕੇ ਕਿਧਰੇ ਨਾ ਕਿਧਰੇ ਯੂਥ ਦੇ ਮਾਈਂਡ ਤੇ ਸਟ੍ਰਾਈਕ ਕਰੇਗਾ ਔਰ ਜਿਹੜਾ ਕਿ ਕਰਨਾ ਚਾਹੀਦਾ ਹੈ।
ਜੀ ਜੀ, ਜਿਵੇਂ ਬੱਚੇ ਮਾਂ ਪਿਓ ਨਾਲ ਧੱਕਾ ਕਰਦੇ ਨੇ, ਉਹ ਚੀਜ਼ ਵੀ ਦਿਖਾਈ, ਮਤਲਬ ਅਸੀਂ ਪੰਡਾਂ ਪੈਸੇ ਭਰ ਲੈਂਦੇ ਹਾਂ, ਉਸ ਤੋਂ ਬਾਅਦ ਕੁਛ ਨਿਕਲਦਾ ਨਹੀਂ, ਮਾਂ ਪਿਓ ਭੋਲੇ ਹੁੰਦੇ ਨੇ, ਬੱਚਿਆਂ ਦੇ ਆਖੇ ਲੱਗ ਜਾਂਦੇ ਨੇ। ਤੁਸੀਂ ਵੀ ਚਲੋ ਕਿਸੇ ਦੇ ਮਾਂ ਬਾਪ ਹੋਗੇ, ਇਹ ਚੀਜ਼ਾਂ ਵੀ ਕਿਤੇ ਨਾ ਕਿਤੇ।
ਮੈਂ ਲੜਕਾ ਮਨਪ੍ਰੀਤ ਜੀ ਨੇ ਰੋਲ ਕੀਤਾ ਮਨਪ੍ਰੀਤ ਦਾ, ਮੈਂ ਉਹਦਾ ਫਾਦਰ ਹਾਂ, ਉਹ ਮੇਰਾ ਬੇਟਾ ਹੈ।
ਜੀ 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 ਜੀ। ਅੱਛਾ, ਮਨਪ੍ਰੀਤ ਜੀ ਜੀ।
ਸੋ ਜਿਸ ਪੁਆਇੰਟ ਤੇ ਤੁਸੀਂ ਪੁੱਛਿਆ ਵੀ ਮਾਂ ਬਾਪ ਨੂੰ ਕੰਪੈਲ ਕਰਦੇ ਨੇ ਜਾਂ ਉਹਨਾਂ ਨੂੰ ਫੋਰਸ ਕਰਦੇ ਨੇ ਵੀ ਸਾਨੂੰ ਭੇਜੋ, ਇਹ ਇਹ ਵੀ ਗਲਤ ਹੈ। ਮੈਂ ਕਿਉਂਕਿ ਮੈਂ ਆਪਣੀ ਗੱਲ ਦੱਸ ਦਿੰਦਾ, ਇਹ ਬੀਟੈਕ ਸਿਵਲ ਹੈ, ਲੜਕਾ, ਇਹਨੇ ਮੈਨੂੰ ਕਿਹਾ, ਪਾਪਾ, ਮੇਰੇ ਤੋਂ ਬਿਲਡਿੰਗਸ ਨਹੀਂ ਬਣਦੀਆਂ, ਮੈਂ ਫਿਲਮਾਂ ਕਰਨੀ ਹੈ, ਮੈਂ ਮੈਂ ਐਮ ਏ ਥੀਏਟਰ ਕਰਨੀ ਹੈ। ਗੋ ਅਹੈਡ, ਜਿੱਧਰ ਤੇਰਾ ਮਨ ਹੈ, ਜਿੱਧਰ ਤੇਰਾ ਪੈਸ਼ਨ ਹੈ, ਕਰ। ਇਹਨੂੰ ਐਮ ਏ ਕਰਦੇ ਹੀ ਕੰਮ ਮਿਲ ਗਿਆ। ਉਹ ਤੋਂ ਹੀਰ ਰਾਂਝਾ ਸੀਰੀਅਲ ਮਿਲਿਆ ਇੱਕ ਸੌ ਚਾਰ, ਜ਼ੀ ਪੰਜਾਬੀ ਨੇ ਕੀਤਾ ਸੀ। ਇਸ਼ਕ ਦੇ ਬੁੱਲੇ ਸੀਰੀਜ਼ ਕੀਤੀ, ਫਿਰ ਪੀਟੀਸੀ ਨੇ ਬਣਾਈ, ਗੁਰਮੁਖ ਬਣਾਈ। ਇਹ ਹੈ ਮੇਰੇ ਨਾਲੋਂ ਬੜਾ ਵਧੀਆ ਐਕਟਰ ਹੈ, ਕਿਉਂਕਿ ਮੈਂ ਵੀ ਫਿਲਮਾਂ ਬਣਾਈ ਹੈ, ਇਹ ਨੈਚੁਰਲ ਐਕਟਰ ਹੈ। ਔਰ ਜਿੱਥੋਂ ਤੱਕ ਗੱਲ ਕਰੀਏ ਫਿਲਮ ਦੀ, ਫਿਲਮ ਅੱਛੀ ਬਣੀ ਹੈ, ਬਹੁਤ ਅੱਛੀ ਬਣੀ ਹੈ। ਮੇਰਾ ਨਜ਼ਰੀਆ ਲੋਕਾਂ ਦੇ ਪੁਆਇੰਟ ਆਫ View ਤੋਂ ਹਟ ਕੇ ਹੈ, ਕਿਉਂਕਿ ਮੈਂ ਆਪ ਪ੍ਰੋਡਿਊਸਰ ਰਿਹਾ, ਐਕਟਰ ਰਿਹਾ, ਤਾਂ ਮੈਂ ਉਹ ਚੀਜ਼ ਦੇਖਦਾ ਵੀ ਕਿੱਥੇ ਕਮੀ ਕਿੱਥੇ ਹੈ।
ਮਤਲਬ ਪੋਤੇ 'ਚ ਕਮੀ ਲੱਗੀ, ਪੁੱਤ ਕਮੀ ਨੂੰ ਦੱਸਣਾ ਵੀ ਚਾਹੀਦਾ।
ਮੈਂ ਮੈਂ ਬਿਲਕੁਲ ਮੈਂ ਦੱਸੂਗਾ ਉਹਨੂੰ ਵੀ ਕਿੱਥੇ ਤੇਰਾ ਕੀ ਕਰਨਾ ਚਾਹੀਦਾ ਸੀ। ਬਾਕੀ ਜਿੱਥੇ
ਅਸਲੀ ਵਕੀਲ ਤਾਂ ਪੁੱਤ ਦਾ ਪਿਓ ਹੀ ਹੁੰਦਾ ਮੇਰੇ ਹਿਸਾਬ ਦੇ ਨਾਲ, ਮਾਂ ਪਿਓ।
ਨਹੀਂ, ਮੈਂ ਓਵਰਆਲ ਫਿਲਮ ਦੀ ਗੱਲ ਕਰ ਰਿਹਾ, ਫਿਲਮ ਫਿਲਮ ਅੱਛੀ ਹੈ।
ਹਾਂ, ਨਹੀਂ ਨਹੀਂ, ਬਿਲਕੁਲ, ਸਾਰੇ ਸਾਰਿਆਂ ਦੀ ਗੱਲ। ਜੀ ਜੀ
ਮਤਲਬ ਮੈਂ ਆਪਣੇ ਵੱਲੋਂ ਅਗਰ ਮੇਰੇ ਤੋਂ ਕੋਈ ਨੰਬਰ ਕਹੇ ਤਾਂ ਮੈਂ ਅੱਠ ਨੰਬਰ ਦਸ ਤੋਂ ਜ਼ਰੂਰ ਦਿਆਂਗਾ।
ਨਹੀਂ, ਬਿਲਕੁਲ, ਮਤਲਬ ਜੋ ਕਿਰਦਾਰ ਸੀ ਨਾ ਉਹਨਾਂ ਨੇ ਸ- ਲੱਗੇ ਨਹੀਂ ਵੀ ਮੇਨ ਕੌਣ ਹੈਗਾ, ਸਾਰੇ ਮੇਨ ਲੱਗ ਰਹੇ ਸੀ।
ਸਾਰੇ ਹੀ ਮੇਨ ਲੱਗ ਰਹੇ ਸੀ।
Thank you so much ਜੀ।
ਰਾਈਟ।